ਥਾਲ ਵਿੱਚ ਤਿੰਨ ਵਸਤੂ ਪਈਓ।
ਥਾਲ ਵਿੱਚ ਤਿੰਨ ਵਸਤੂ ਪਈਓ।
ਸਤ ਸੰਤੋਖ ਵਿਚਾਰੋ।
ਸਤ ਸੰਤੋਖ ਵਿਚਾਰੋ।
ਅੰਮ੍ਰਿਤ ਨਾਮ ਠਾਕੁਰ ਕਾ ਪਇਓ।
ਅੰਮ੍ਰਿਤ ਨਾਮ ਠਾਕੁਰ ਕਾ ਪਇਓ।
ਜਿਸ ਕਾ ਸ਼ਬਦ ਉਧਾਰੋ।
ਜਿਸ ਕਾ ਸ਼ਬਦ ਉਧਾਰੋ।
ਜੇ ਕੋ ਖਾਵੈ।
ਜੇ ਕੋ ਖਾਵੈ।
ਜੇ ਕੋ ਪਹੁੰਚੈ।
ਜੇ ਕੋ ਭੁੰਚੈ।
ਤਿਸ ਕਾ ਹੋਏ ਉਧਾਰੋ।
ਤਿਸ ਕਾ ਹੋਏ ਉਧਾਰੋ।
ਇਹ ਵਸਤ।
ਇਹ ਵਸਤ।
ਤਜੀ ਨਹਿ ਜਾਈ।
ਤਜੀ ਨਹਿ ਜਾਈ।
ਨਿਤ ਨਿਤ ਰਖ ਉਰ ਧਾਰੋ।
ਨਿਤ ਨਿਤ ਰਖ ਉਰ ਧਾਰੋ।
ਤਮ ਸੰਸਾਰ।
ਤਮ ਸੰਸਾਰ।
ਚਰਨ ਲਗ ਤਰਿਓ।
ਚਰਨ ਲਗ ਤਰੀਐ।
ਸਭ।
ਸਭ।
ਜਦ ਕੋਈ ਬੋਲਦਾ ਉਹਨਾਂ ਨੂੰ ਰਿਪੀਟ ਕਰੀਦਾ ਹੁੰਦਾ। ਚਰਨ ਲਗ ਤਰੀਐ।
ਤਮ ਸੰਸਾਰ।
ਤਮ ਸੰਸਾਰ।
ਚਰਨ ਲਗ ਤਰੀਐ।
ਚਰਨ ਲਗ ਤਰੀਐ।
ਸਭ।
ਸਭ।
ਨਾਨਕ ਬ੍ਰਹਮ ਪਸਾਰੋ।
ਨਾਨਕ ਬ੍ਰਹਮ ਪਸਾਰੋ।
ਸ਼ਲੋਕ ਮਹੱਲਾ ਪੰਜਵਾਂ।
ਸ਼ਲੋਕ ਮਹੱਲਾ ਪੰਜਵਾਂ।
ਤੇਰਾ ਕੀਤਾ।
ਤੇਰਾ ਕੀਤਾ।
ਜਾਤੋ ਨਾਹੀ।
ਜਾਤੋ ਨਾਹੀ।
ਮੈਨੂੰ ਜੋਗ ਕੀਤੋਈ।
ਮੈਨੂੰ ਜੋਗ ਕੀਤੋਈ।
ਕਤੋਈ ਨਹੀਂ ਕਹਿਣਾ ਇਹਨੂੰ।
ਤੋਈ।
ਸੁਣੋ, ਕਤੋਈ ਨਹੀਂ ਹੈ, ਕੀਤੋਈ, ਕੀਤੋਈ, ਠੀਕ ਹੈ। ਮੈਨੂੰ ਜੋਗ ਕੀਤੋਈ, ਇਹਦਾ ਨਾ ਕੀਤੋਈ, ਠੀਕ ਹੈ।
ਮੈਨੂੰ ਜੋਗ ਕੀਤੋਈ।
ਮੈਨੂੰ ਜੋਗ ਕੀਤੋਈ।
ਮੈਂ ਨਿਰਗੁਣਿਆਰੇ।
ਮੈਂ ਨਿਰਗੁਣਿਆਰੇ।
ਕੋ ਗੁਣ ਨਾਹੀ।
ਕੋ ਗੁਣ ਨਾਹੀ।
ਆਪੇ ਤਰਸ ਪਿਓਈ।
ਆਪੇ ਤਰਸ ਪਇਓਈ।
ਤਰਸ ਪਿਆ।
ਤਰਸ ਪਿਆ।
ਮਹਿ ਰਾਮਤ ਹੋਈ।
ਮਹਿ ਰਾਮਤ ਹੋਈ।
ਸਤਿਗੁਰ ਸੱਜਣ ਮਿਲਿਆ।
ਸਤਿਗੁਰ ਸੱਜਣ ਮਿਲਿਆ।
ਨਾਨਕ ਨਾਮ ਮਿਲੈ ਤਾ ਜੀਵਾ।
ਨਾਨਕ ਨਾਮ ਮਿਲੈ ਤਾਂ ਜੀਵਾ।
ਤਨ ਮਨ ਥੀਵੈ ਹਰਿਆ।
ਤਨ ਮਨ ਥੀਵੈ ਹਰਿਆ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।